ਮੰਮੀ ਕਹਿਣ ਡਈ ਆ ਕਿ ਫੋਟੋਆਂ ਸਿਲੈਕਟ ਕਰ ਆਓ, ਤੇ ਮੇਰਾ ਤੇ ਜੀਅ ਨਹੀਂ ਕਰਨ ਡਿਆ ਜਾਣ ਨੂੰ। ਜੇ ਮੈਂ ਮੰਮੀ ਨੂੰ ਕਹਿਣਾ ਮੰਮੀ ਦੀਦੀ ਹੋਣੀ ਚੱਲ ਜਾਣਗੇ, ਤੇ ਮੰਮੀ ਨੇ ਫਿਰ ਵੀ ਨਹੀਂ ਮੰਨਣਾ, ਉਹਨੇ ਕਹਿਣਾ ਨਹੀਂ ਤੂੰ ਨਾਲ ਹੀ ਜਾ। ਚੱਲ ਕੋਈ ਗੱਲ ਨਹੀਂ। ਲੈ ਸੱਚ ਮੈਨੂੰ ਤਾਂ ਚੇਤਾ ਹੀ ਆ ਗਿਆ ਵਾ। ਜਦੋਂ ਦੇ ਮੰਮੀ ਹੋਣਾਂ ਨੇ ਕੱਪੜੇ ਲਾ ਕੇ ਦਿੱਤੇ ਆ ਤੇ ਮੈਂ ਤਾਂ ਕੱਪੜੇ ਨਹੀਂ ਕੱਢੇ ਬੈਗ ਚੋਂ। ਮੈਂ ਸਗੋਂ ਮੰਮੀ ਨੂੰ ਉੱਦਣ ਕਿਹਾ ਵੀ ਕਿ ਮੰਮੀ ਕੱਪੜੇ ਕੱਢ ਲਓ ਤੇ ਵੇਖ ਲਓ ਆਪੋ ਆਪਣੇ, ਸੂਟ ਸੋਹਣੇ ਆ ਤੇ ਚੱਲ ਆਪਣੇ ਆਪਣੇ ਸਵਾ ਲੈਣਗੀਆਂ। ਤੇ ਉਹਨਾਂ ਨੇ ਛੇੜੇ ਹੀ ਨਹੀਂ, ਉਹ ਸੋਚਦੇ ਹੋਣੇ ਪੰਮ ਹੀ ਕੱਢ ਕੇ ਦੇਵੇ। ਚੱਲ ਏਦਾਂ ਕਰਦੀ ਹਾਂ, ਕੱਪੜੇ ਕੱਢ ਕੇ ਨਾ ਉੱਧਰ ਹੀ ਲੈ ਜਾਂਦੀ ਹਾਂ, ਨਾਲੇ ਮੰਮੀ ਹੋਣੀ ਬੈਠੇ ਆ ਉੱਥੇ, ਉਹਨਾਂ ਨੂੰ ਵਿਖਾ ਲੈਂਦੀ ਹਾਂ, ਜੇ ਪਸੰਦ ਹੋਣਗੇ ਤੇ ਸਵਾ ਲੈਣਗੀਆਂ। ਸੂਟ ਤੇ ਉੱਦਾਂ ਸਾਰੇ ਹੀ ਸੋਹਣੇ ਆ, ਪਰ ਹੁਣ ਵੇਖੋ। ਮੇਰੇ ਸਾਰੇ ਸੂਟ ਤੇ ਟੰਗੇ ਗਏ ਆ। ਚੱਲ ਇੰਨਾ ਚੰਗਾ ਵਾ, ਅਲਮਾਰੀ ਦੀ ਸੈਟਿੰਗ ਹੋ ਗਈ ਆ, ਸਾਰੇ ਕੱਪੜੇ ਥਾਂ ਥਾਂ ਟਿਕ ਗਏ ਆ। ਏਦਾਂ ਕਰਦੀ ਆ, ਆਹੀ ਲੈ ਜਾਂਦੀ ਆ ਮੰਮੀ ਹੁਣਾਂ ਦੇ, ਨਾਲੇ ਮੰਮੀ ਹੁਣਾਂ ਨੂੰ ਵਿਖਾਲ ਦਿੰਦੀ ਆ।
ਪੁੱਤ ਵੇ ਆ ਜੀਂ ਟਾਈਮ ਨਾਲ ਘਰ ਨੂੰ, ਬੱਦਲ ਬੜਾ ਹੋਇਆ ਈ ਓ।
ਮੰਮੀ।
ਹਾਂ ਪੰਮ।
ਕਿੱਥੇ ਗਏ ਭਾਜੀ?
ਉਹ ਪੁੱਤ ਉਹਨੂੰ ਕੋਈ ਕੰਮ ਹੋਣਾ ਬਾਹਰ, ਕਿਸੇ ਵੱਲ ਕੰਮ ਗਿਆ ਹੋਣਾ ਕੋਈ।
ਅੱਛਾ, ਦੀਦੀ ਆਏ ਨੀ ਰਸੋਈ ਚੋਂ?
ਨਾ, ਲੱਗੀ ਆ ਰਸੋਈ ਚ ਰੋਟੀ ਪਾਣੀ ਦਾ, ਕੋਈ ਪਤਾ ਨੀ ਕੀ ਹੁਣ ਕਰੀ ਜਾਣ ਡਈ ਆ।
ਤੇ ਮੰਮੀ ਆਹ ਕੱਪੜੇ ਜਿਹੜੇ ਉਧਰ ਮੰਮੀ ਹੁਣਾਂ ਨੇ ਭੇਜੇ ਸੀ ਨਾ, ਤੇ ਮੈਂ ਬੈਗ ਚੋਂ ਕੱਢ ਕੇ ਨਾ ਤੇ ਅਲਮਾਰੀ 'ਚ ਸਾਰੀ ਸੈਟਿੰਗ ਕਰ ਲਈ ਆ। ਤੇ ਮੈਂ ਆਪਣੇ ਕੱਪੜੇ ਸਾਰੇ ਸੈੱਟ ਕਰ ਲਏ ਆ, ਤੇ ਜਿਹੜੇ ਤੁਹਾਡੇ ਨੌਗੇ ਸੀ ਨਾ, ਇਹ ਏਦਾਂ ਹੀ ਪਏ ਆ। ਤੇ ਮੈਂ ਕਹਿਣ
ਪੰਮ ਕਾਹਨੂੰ ਇੰਨੀ ਖੇਚਲ ਕੀਤੀ, ਕੱਪੜੇ ਨਾਲ ਕਿਹੜੀ ਜ਼ਿਆਦਾ ਗੱਲ ਹੁੰਦੀ ਪੁੱਤ।
ਚੱਲ ਕੋਈ ਗੱਲ ਨਹੀਂ ਮੰਮੀ, ਤੁਹਾਨੂੰ ਪਤਾ ਹੈ ਜਿਹੜੀ ਰੋਹ ਰੀਤ ਬਣੀ ਉਹ ਤਾਂ ਦੇਣੇ ਹੀ ਉਹਨਾਂ ਨੇ, ਤੇ ਉਹਨਾਂ ਨੇ ਮਾੜੇ ਮੋਟੇ ਜਿੰਨੇ ਕੁ ਉਹਨਾਂ ਕੋਲ ਸਰੇ ਬਣੇ ਉਹਨਾਂ ਨੇ ਦਿੱਤੇ ਆ। ਤੇ ਮੈਂ ਕਹਿਣ ਡਈ ਸੂਟ ਸੋਹਣੇ ਆ ਤੇ ਤੁਸੀਂ ਨਾ ਸਵਾ ਲਓ।
ਕੋਈ ਨੀ। ਚੱਲ ਕੋਈ ਨੀ, ਰੀਝ ਨਾਲ ਲਿਆਈ, ਅਗਲਿਆਂ ਰੀਝ ਨਾਲ ਦਿੱਤੇ ਤੇ ਸਵਾਵਾਂਗੇ ਭਾਈ।
ਦੀਦੀ ਨੂੰ ਬੁਲਾਓ ਮਾੜਾ ਜਿਹਾ।
ਪੂਜਾ, ਪੂਜਾ, ਆ ਪੁੱਤ ਆਈ ਆਈ ਵੇ ਜਰਾ ਕਾ ਕੱਪੜੇ ਵੇਖ ਲਾ।
ਹਾਂਜੀ ਮੰਮੀ।
ਆ ਪੰਮ ਕੱਪੜੇ ਲਿਆਈ ਆ ਤੇ।
ਦੀਦੀ ਉਹਦੇ ਕੱਪੜੇ ਤੁਹਾਨੂੰ ਤਾਂ ਆਖਿਆ ਸੀ ਨਾ, ਮੈਂ ਟੈਚੀ ਚੋਂ ਕੱਢ ਕੇ ਸਾਰੇ ਅਲਮਾਰੀ 'ਚ ਆਪਣੇ ਤੇ ਸੈੱਟ ਕਰ ਲਏ ਆ।
ਤੂੰ ਵੇਖ ਲਾ ਤੂੰ ਵੀ ਫਿਰ।
ਤੇ ਜਿਹੜਾ ਤੁਹਾਡੇ ਕੱਪੜੇ ਸੀ ਨਾ, ਉਹ ਵਿੱਚ ਹੀ ਉਦਾਂ ਪਏ ਸੀ।
ਲੈ ਦੱਸ, ਕੱਪੜਿਆਂ ਦੀ ਕਿਹੜੀ ਜ਼ਰੂਰੀ ਸੀ? ਤੂੰ ਕਾਹਨੂੰ ਮਾਸੀ ਹੋਣਾਂ ਨੂੰ ਖੇਚਲ ਪਾਈ? ਤੂੰ ਕਹਿ ਦੇਣਾ ਸੀ ਨਾ ਰਹਿਣ ਦੋ ਕੱਪੜੇ। ਦੱਸ ਮੰਮੀ, ਇਹਦੀ ਕਿਹੜੀ ਐਡੀ ਜ਼ਰੂਰੀ ਆ?
ਜਾਣ ਕੇ ਖੇਚਲ ਪਾਈ, ਤੰਗ ਕਰਨ ਵਾਲੀ ਗੱਲ ਵਾ।
ਨਹੀਂ ਚਲੋ ਕੋਈ ਗੱਲ ਨਹੀਂ। ਆਹ ਵੇਖ ਲਓ ਤੁਸੀਂ ਆਪਣੇ ਸੂਟ। ਮੰਮੀ ਆਹ ਤੁਹਾਡਾ ਸੂਟ ਵਾ। ਸੂਟ ਵਿੱਚ ਇਹਦੇ ਪੱਗ ਵਿੱਚ ਆ।
ਬੜਾ ਬਹੁਤ
ਇਹਦੇ ਵਿੱਚ
ਆ ਵੀ ਆ ਵੀ ਵਿੱਚੇ ਤੈਅ ਲੱਗੀ ਆ।
ਵਿੱਚ ਹੀ ਵਿੱਚ ਹੀ ਕੋਈ ਨੀ, ਵਿੱਚ ਹੀ ਤੈਅ ਦੇ
ਵਿੱਚੇ ਹੀ ਆ।
ਠੀਕ ਆ। ਆਹ ਦੀਦੀ ਤੁਹਾਡਾ ਸੂਟ ਵਾ।
ਸੋਹਣੇ ਸੂਟ।
ਸੂਟ ਤੇ ਉਹਦਾ ਬੜਾ ਵਧੀਆ ਖਰੀਦਿਆ ਮਾਸੀ ਨੇ ਹੈ।
ਹਾਂ, ਸੂਟ ਸੋਹਣਾ।
ਤੇ ਨਾ ਮੰਮੀ ਕਹਿੰਦੀ ਜ਼ਿਆਦਾ ਭਾਜੀ ਪਜਾਮੇ ਕੁੜਤੇ ਪਸੰਦ ਕਰਦੇ ਆ ਨਾ, ਤੇ ਫਿਰ ਮੰਮੀ ਨੇ ਪਜਾਮਾ ਕੁੜਤਾ ਹੀ ਲਾਇਆ ਭਾਜੀ ਦਾ।
ਹਾਂਜੀ। ਚੱਲ ਵਧੀਆ।
ਹਾਂਜੀ।
ਸੋਹਣਾ ਰੰਗ ਆ ਨਾ।
ਠੀਕ ਆ, ਸੋਹਣਾ ਸੋਹਣਾ।
ਹਾਂ, ਪਜਾਮਾ ਕੁੜਤਾ ਸਵਾ ਲੂਗਾ, ਵਧੀਆ ਰਹਿਣਾ।
ਬਹੁਤ ਸੋਹਣਾ ਵਾ।
ਮੰਮੀ ਸੋਹਣੇ ਲੱਗਦੇ ਆ ਨਾ।
ਹੂੰ।
ਤੇ ਆਹ ਮੰਮੀ ਦੀਦੀ ਦਾ ਸੂਟ ਆ। ਤੁਸੀਂ ਜਦੋਂ ਦੀਦੀ ਚੱਲ ਗਏ ਨਾ, ਉਦੋਂ ਦੀਦੀ ਉਧਰ ਸੂਟ ਵੀ ਨਹੀਂ ਲੈ ਕੇ ਗਏ ਕਿ ਮੈਨੂੰ ਜਲਦੀ ਜਲਦੀ ਦੇ ਵਿੱਚ ਚੇਤਾ ਭੁੱਲ ਗਿਆ।
ਅੱਛਾ। ਚੱਲ ਕੋਈ ਗੱਲ ਨੀ, ਕੋਈ ਨੀ।
ਤੇ ਆਹ ਜਦੋਂ ਜਾਵਾਂਗੇ ਨਾ ਦੀਦੀ, ਨਾਲੇ ਫਿਰ ਫੜਾਵਾਂਗੇ।
ਕੋਈ ਨੀ। ਆਹੋ, ਕੋਈ ਨੀ, ਜਦੋਂ ਤੁਸੀਂ ਫੇਰਾ ਪਾਉਣ ਜਾਓਗੇ ਤੇ ਉਦੋਂ ਦੇ ਆਇਓ ਭਾਵੇਂ ਜਾ ਕੇ, ਹਨਾ।
ਆਹੋ, ਜਾਣਾ ਤੇ ਹੈਗਾ ਹੀ ਆ।
ਆਹੋ, ਹੁਣ ਫੇਰਾ ਤੁਹਾਨੂੰ ਪਤਾ ਹੁਣ ਤੇ ਸਭ ਆਊ ਤੇ ਫੇਰ ਹੀ ਗੱਲ ਬਣਨੀ ਆ।
ਇੱਕ ਤਾਂ
ਕੋਈ ਨੀ, ਆ ਜਾਣਾ ਉਹਨੇ ਛੇਤੀ, ਉਹ 2-3 ਮਹੀਨੇ ਆ ਜਾਂਦਾ ਹੁੰਦਾ ਵਾ।
ਆ ਜਾਣਾ ਮੈਂ ਆਪਣੀ ਟਿਕਟ ਤੇ।
ਆਹ ਭੂਆ ਦਾ ਵਾ, ਆਹ ਵੀ ਪਰਚੀ ਪਾਈ ਵਿੱਚ।
ਹਾਂਜੀ, ਇੱਕ ਆਹ ਵੇਖੋ ਤੁਹਾਡਾ, ਸੇਮ ਹੀ ਆ ਨਾ, ਇੱਕੋ ਜਿਹੇ।
ਅੱਛਾ। ਹਾਂ, ਨਹੀਂ ਠੀਕ ਵਾ।
ਹਾਂਜੀ।
ਆ ਇੱਕੋ ਜਿਹੇ ਤੇ ਜਿਹੜਾ ਤੈਨੂੰ ਰੰਗ ਪਸੰਦ ਲੱਗੂ ਤੂੰ ਉਹ ਲੈ ਲਈ ਭਾਵੇਂ।
ਹੂੰ।
ਆਹੋ।
ਕੋਈ ਨੀ ਮੰਮੀ, ਮੈਨੂੰ ਤੇ ਆਹੋ ਹੀ ਬੜਾ ਵਧੀਆ ਲੱਗਾ ਜਿਹੜਾ ਇਹ ਦਿੱਤਾ ਇਹਨੇ ਪਹਿਲਾਂ।
ਆਹੋ, ਸੋਹਣੇ ਸੂਟ, ਸੋਹਣੇ, ਕੋਈ ਨੀ, ਆਹੋ ਸੋਹਣਾ ਸੋਹਣੇ ਹਾਂ,
ਆਵੇ ਇੱਕੋ ਜਿਹੇ ਹੀ ਆ ਦੋਵੇਂ ਆਵੇ।
ਤੇ ਬਾਕੀ
ਸੋਹਣਾ ਨਾ।
ਸੋਹਣੇ ਰੰਗ ਹਾਂ।
ਵੇਖ ਲਓ ਮੰਮੀ, ਤੁਹਾਨੂੰ ਜਿਹੜਾ ਸੋਹਣਾ ਲੱਗਦਾ ਵਾ ਨਾ, ਆ ਮਾਸੀ ਦਾ ਸੂਟ ਜੇ ਵਿੱਚੇ ਤੇ ਵਿੱਚੇ ਭੂਆ ਦਾ ਵੀ ਆ, ਦੀਦੀ ਦਾ ਵੀ।
ਅੱਛਾ ਅੱਛਾ ਅੱਛਾ।
ਤੁਹਾਨੂੰ ਜਿਹੜਾ ਜਿਹੜਾ ਸੋਹਣਾ ਲੱਗਦਾ ਵਾ ਨਾ, ਉਹ ਤੁਸੀਂ ਵੇਖ ਲਿਓ।
ਕੋਈ ਨੀ, ਸੋਹਣੇ ਸਾਰੇ ਬੜੇ ਸੋਹਣੇ, ਕੋਈ ਗੱਲ ਨੀ, ਵਧੀਆ ਸੂਟ।
ਕੋਈ ਨੀ, ਬਹੁਤ ਸੋਹਣੇ ਸੂਟ ਸਾਰੇ।
ਦੀਦੀ, ਤੁਹਾਨੂੰ ਪਸੰਦ ਆ ਆਪਣਾ ਸੂਟ?
ਬਹੁਤ ਸੋਹਣਾ ਸੂਟ, ਮੈਂ ਕਿਹਾ ਰੰਗ ਵੀ ਬੜਾ ਸੋਹਣਾ ਹੀ ਆ।
ਹਾਂਜੀ।
ਸਵਾਉਣ ਵਾਲੇ ਆ, ਸਵਾ ਲਈ ਹੁਣ, ਨਾਲ ਮੇਲਾ ਆਉਣ ਡਿਆ ਤੇ ਸਵਾ ਲਈ ਮੇਲੇ ਤੇ ਹਨਾ।
ਹਾਂਜੀ ਹਾਂਜੀ, ਕੋਈ ਨੀ।
ਪਾਉਣ ਵਾਲੇ ਨਾਲੇ ਹੋਣੇ।
ਆਹੋ, ਤੇ ਮੰਮੀ
ਵਧੀਆ।
ਤੇ ਤੂੰ ਆਪਣੇ ਸਵਾ ਲਏ ਆ?
ਮੇਰੇ ਤੁਹਾਨੂੰ ਪਤਾ ਸੀਤੇ ਜ਼ਿਆਦੇ, ਮੈਂ ਆਪਣਾ ਸਵਾ ਕੇ ਲਿਆਈ ਤੇ ਇੱਕ ਦੋ ਰੈਡੀਮੇਡ ਹੈਗਾ ਸੀ ਫਰਾਕ ਵਾਲਾ ਸੂਟ।
ਅੱਛਾ। ਠੀਕ ਆ। ਤੇ ਜੇ ਵੇਖ ਲੈ, ਜੇ ਕੋਈ ਸੀਨ ਵਾਲਾ ਹੈਗਾ ਨਾ ਤੇ ਦੱਸਦੀ ਮੈਨੂੰ ਮੰਮੀ, ਉਹਨੂੰ ਦੇ ਆਇਓ, ਉਹਨਾਂ ਦੀ ਨੂੰਹ ਨੂੰ ਉਹਨੇ ਸੀ ਦੇਣੇ ਆ, ਨਾਲੇ ਉਹ ਝੱਟ ਸੀ ਦਿੰਦੀ ਆ ਕੱਪੜੇ।
ਹਾਂਜੀ, ਤੇ ਉਹ ਫਿਰ
ਆਹੋ, ਨੀ ਸੀ ਤੇ ਝੱਟ ਦਿੰਦੀ ਆ।
ਬਹੁਤਾ ਟਾਈਮ ਨਹੀਂ ਲਾਉਂਦੀ, ਨਹੀਂ ਤੇ ਉੱਧਰ ਬਾਹਰ ਸ਼ਹਿਰ ਟੇਲਰ ਨੂੰ ਦੇਈਏ ਨਾ ਤੇ ਉਹ ਤੇ ਐਵੇਂ ਸੂਟ ਲਮਕਾ ਛੱਡਦੇ ਆ, ਫੰਕਸ਼ਨ ਲੰਘ ਜਾਂਦੇ ਤੇ ਫੇਰ ਸੂਟ ਮਿਲਦੇ ਹੀ ਜਾ ਕੇ।
ਤੂੰ ਭਾਵੇਂ ਇੱਧਰ ਦਾ ਹੀ ਹੁਣ ਇੱਕ ਦੋ ਸਵਾ ਲਈ, ਕਿਉਂਕਿ ਅਸੀਂ ਤੇਰੇ ਦੋ ਹੀ ਸਮਾਏ ਸੀ ਉੱਧਰ ਦੇ।
ਚਲੋ ਕੋਈ ਗੱਲ ਨਹੀਂ ਮੰਮੀ, ਤੁਹਾਨੂੰ ਪਤਾ ਇੰਨੇ ਸੂਟ ਕੀ ਕਰਨੇ ਹੁੰਦੇ ਆ।
ਤੇ ਹਾਂ ਹਨਾ।
ਹਲੇ ਦੀਦੀ ਆਹੀ ਸੂਟ ਤੁਹਾਨੂੰ ਪਤਾ ਪੈ ਜਾਣ ਇੰਨਾ ਬੜਾ ਵਾ।
ਆਹੋ, ਨਹੀਂ ਕੋਈ ਗੱਲ ਨਹੀਂ, ਜੇ ਨਾ ਪਸੰਦ ਹੋਣਗੇ ਤੇ ਆਪਣੀ ਪਸੰਦ ਨਾਲ ਲੈ ਆਊਗੀ।
ਚੱਲ ਕੋਈ ਨੀ, ਆਪਣੀ ਪਸੰਦ ਦੇ ਨਹੀਂ ਸਵਾ ਲੂਗੀ, ਇਹ ਸੋਹਣੇ ਆ ਸੂਟ ਵਰੀ ਦੇ ਆ
ਕੋਈ ਗੱਲ ਨਹੀਂ।
ਚਲੋ ਕੋਈ ਗੱਲ ਨਹੀਂ ਦੀਦੀ, ਆਹ ਰੱਖ ਲਓ ਲਿਫਾਫੇ ਚ ਪਾ ਕੇ।
ਤੇ ਸਵਾ ਲੂਗੀ। ਆਹ।
ਫਿਰ ਮੰਮੀ ਜਿਹੜਾ ਤੁਹਾਨੂੰ ਭੂਆ ਦਾ ਮਾਸੀ ਦਾ ਸਹੀ ਲੱਗਦਾ, ਅਸੀਂ ਤੇ ਪਰਚੀ ਆਪਣੇ ਹਿਸਾਬ ਨਾਲ ਪਾਤੀ ਸੀ। ਤੇ
ਕੋਈ ਗੱਲ ਨਹੀਂ।
ਚੱਲ ਕੋਈ ਨੀ,
ਜਿਹੜਾ ਤੁਹਾਨੂੰ ਸਹੀ ਲੱਗਦਾ ਫਿਰ ਤੁਸੀਂ ਉਹ ਦੇ ਦਿਓ।
ਨਹੀਂ ਕੋਈ ਨਹੀਂ, ਬਹੁਤ ਸੋਹਣੇ ਆ, ਸਾਰੇ ਸੂਟ ਸੋਹਣੇ ਆ।
ਜਿਹੜਾ ਮਾਸੀ ਨੂੰ ਚੰਗਾ ਲੱਗੂ ਮਾਸੀ ਲੈ ਜਾਊਗੀ, ਸੋਹਣੇ ਆ ਸੂਟ ਸਾਰੇ।
ਹਾਂਜੀ। ਇਹ ਰੱਖ ਛੱਡ ਤੂੰ ਅੰਦਰੇ ਆਪਣੀ ਅਲਮਾਰੀ 'ਚ ਹੀ, ਕੋਈ ਗੱਲ ਨਹੀਂ, ਜਦੋਂ ਸੀਨੇ ਦੇਣੇ ਹੋਣਗੇ ਨਾ ਤੇ ਉਦੋਂ ਦੇ ਆਵਾਂਗੇ ਆਪੇ, ਚੰਗਾ।
ਠੀਕ ਆ। ਤੇ ਦੀਦੀ ਨਾਲੇ ਮੈਂ ਕਹਿਣ ਡਈ ਬੱਦਲ ਬੜਾ ਹੋਇਆ ਬਾਹਰ ਤੇ ਵੇਖੋ ਪਿਣ ਮਿਣ ਫੇਰ ਸ਼ੁਰੂ ਹੋ ਗਈ ਆ, ਤੇ ਆਪਾਂ ਨਾ ਅੱਜ ਰਹਿਣ ਦਿੰਦੇ ਫੋਟੋਆਂ ਸਿਲੈਕਟ ਵੱਲੋਂ, ਫੇਰ ਕਿਸੇ ਦਿਨ ਜਾ ਕੇ ਕਰ ਆਵਾਂਗੇ, ਕੋਈ ਗੱਲ ਨਹੀਂ।
ਆਹ। ਆਹੋ, ਇਹ ਬੱਦਲ ਤੇ ਬੜਾ ਹੋਇਆ ਵਾ।
ਹਾਂ, ਛਿੱਟ ਕਣੀ ਤਾਂ ਆ ਹੀ ਗਈ ਆ।
ਹਾਂਜੀ।
ਆਹ ਛਿੱਟਾਂ ਤੇ ਨਿੱਕੀ ਨਿੱਕੀਆਂ ਆ ਹੀ ਗਈਆਂ ਵਾ।
ਆਹੋ, ਉਹਨੇ ਕਿਹੜੀ ਏਡੀ ਜਲਦੀ ਬਣਾ ਦੇਣੀ ਆ।
ਚੱਲ ਕੋਈ ਨੀ, ਵਿਪਨ ਨੂੰ ਕਹਿ ਦਾਂਗੀ ਮੈਂ। ਕੋਈ ਨੀ, ਮੈਂ ਉਹਨੂੰ ਕਹਿ ਛੱਡੂੰਗੀ ਵੀ ਆਪੇ ਫਿਰ ਕਹਿ ਆਉਣਗੇ ਉਹਨੂੰ ਜਾ ਕੇ, ਹਨਾ।
ਚਲੋ ਠੀਕ ਆ।
ਆਹੋ।
ਰੱਬ ਵੀ ਪੱਕੀ ਫਸਲ ਬਰਬਾਦ ਕਰਨ ਤੋਂ ਤੁਲਿਆ ਈ ਆ।
ਮੈਂ ਫਿਰ ਉੱਥੇ ਅਲਮਾਰੀ 'ਚ ਰੱਖ ਲਾਂ?
ਮੰਮੀ, ਇੱਥੇ ਰੱਬ ਦਾ ਨੀ ਕੋਈ ਦੋਸ਼ ਹੁੰਦਾ।
ਇੱਕ ਉਧਰ ਨਿੱਕੇ ਨਿੱਕੇ ਬੱਚੇ ਵਿਚਾਰੇ ਹੜ੍ਹ ਵਾਲੇ ਥਾਂ ਤੇ, ਵੇਖ ਕਿੰਨਾ ਦੁਖਦਾਈ ਹਨਾ, ਖਬਰਾਂ ਵੇਖੀ ਦੀਆਂ ਤੇ ਬੜਾ ਦੁੱਖ ਹੁੰਦਾ।
ਆਹੋ, ਇਹ ਤੇ ਗੱਲ ਹੈ ਆ।
ਤੇ ਇੱਕ ਫਸਲਾਂ ਪੱਕੀਆਂ, ਫਸਲਾਂ ਤੇ ਚੱਲ ਕੋਈ ਗੱਲ ਨੀ, ਥੋੜਾ ਬਹੁਤਾ ਖਾ ਕੇ ਗੁਜ਼ਾਰਾ ਹੋ ਜਾਂਦਾ, ਪਰ ਹਨਾ ਜੀਵ ਜੰਤੂ ਵਾਸਤੇ ਉੱਧਰ ਬੜਾ ਔਖਾ।
ਹੂੰ। ਇਹ ਤੇ ਗੱਲ ਹੈ ਹੀ ਆ।
ਮਹਾਰਾਜ ਗਾੜੀ ਆਖੀ ਦਾ ਹੱਥ ਜੋੜਿਆ ਕਰੋ ਕਿ ਮਹਾਰਾਜ ਪਾਣੀ ਘਟੇ ਤੇ ਤੰਦਰੁਸਤੀ ਬਖਸ਼ੇ, ਸਾਰੇ ਆਪੋ ਆਪਣੇ ਘਰੀ ਚੱਲਣ ਕਿਤੇ।
ਦੀਦੀ ਰੱਖ ਲਾ ਫਿਰ ਮੈਂ ਅਲਮਾਰੀ 'ਚ।
ਆਹ ਰੱਖ ਲੈ, ਕੋਈ ਨੀ। ਮੰਮੀ, ਓਦਾਂ ਵੈਸੇ ਕੱਪੜੇ ਸਾਰੇ ਬੜੇ ਵਧੀਆ ਭੇਜੇ ਇਹਨਾਂ ਨੇ, ਹਨਾ।
ਹਾਂ ਪੂਜਾ। ਹਾਂਜੀ, ਸਵਾਉਣ ਵਾਲੇ ਹਨਾ, ਸੋਹਣੇ ਆ ਕੱਪੜੇ।
ਆਹ ਸਵਾਉਣ ਵਾਲੇ ਨਾ, ਭੂਆ ਦਾ ਸੂਟ ਵੀ ਬੜਾ ਵਧੀਆ ਭੇਜਿਆ ਜੇ। ਇਹ ਆ ਵੀ ਵੈਸੇ ਓਦਾਂ ਨਾ ਐਵੇਂ ਉਹਨਾਂ ਨੇ ਨਗ ਨੀ ਪੂਰਾ ਕੀਤਾ ਹੈਗਾ, ਕੱਪੜੇ ਲਾਏ ਆ ਉਹ ਚੰਗੇ ਲਾਏ ਆ।
ਨਹੀਂ, ਸੋਹਣੇ ਲਾਏ ਆ ਹਨਾ।
ਆਹ ਪਾਉਣ ਵਾਲੇ ਆ, ਹੰਡਾਉਣ ਵਾਲੇ ਕੱਪੜੇ ਆ।
ਹਾਂ।
ਚੱਲ ਕੋਈ ਨੀ, ਕਿਸੇ ਦਿਨ ਜਾ ਕੇ ਨਾ ਸੀਣੇ ਦੇ ਆਵਾਂਗੇ, ਭਾਵੇਂ ਤੁਸੀਂ ਦੇ ਆਇਓ, ਨਾਪ ਲੈ ਜਿਓ ਨਾਲ ਸਾਡੇ, ਫਿਰ ਤੁਹਾਨੂੰ ਪਤਾ ਅਗਲੀ ਨਾ ਸਵਾਵਾਂਗੇ ਤੇ ਅਗਲੀ ਨੇ ਗੁੱਸਾ ਕਰਨਾ ਵਾ ਵੀ ਇੰਨੇ ਰੀਝਾਂ ਨਾਲ ਲਿਆਂਦੇ ਆ ਤੇ ਫੇਰ ਨੀ ਇਹਨਾਂ ਨੇ ਸਵਾਏ ਹੈਗੇ।
ਨਹੀਂ, ਸਮਾ ਲਿਓ ਤੇ ਨਾਲੇ ਉਹ ਮਾਸੀ ਦੇ ਵੀ, ਮਾਸੀ ਨੂੰ ਫੜਾ ਦੀ, ਉਹ ਵੀ ਸੀ ਲੂਗੀ।
ਆਹੋ, ਕੋਈ ਨੀ, ਫੜਾ ਆਇਓ ਜਦੋਂ ਜਾਓਗੇ ਤੁਸੀਂ।
ਭੂਆ ਦਾ ਵੀ ਕਿਸੇ ਵੇਲੇ ਮੈਂ ਜਾਊਂਗੀ, ਕੁਛ ਆਪਣੇ ਕੋਲ ਆ ਕੇ ਲੈ ਜਾਊਂ ਭੂਆ ਫੁੱਫੜ ਦੇ, ਹਨਾ।
ਆਹੋ, ਆਪਣੇ ਕੋਲੋਂ ਵੀ ਦੇਣੇ ਹੀ ਆ।
ਦੇਣੇ ਹੀ ਆ ਨਾ ਤੇ।
ਆਹੋ, ਜਦੋਂ ਮੁੰਡੇ ਦਾ ਵਿਆਹ ਹੁੰਦਾ ਤੁਹਾਨੂੰ ਪਤਾ ਕੱਪੜੇ ਤੇ ਸਾਰਿਆਂ ਨੂੰ ਦੇਣੇ ਪੈਂਦੇ ਆ।
ਦੇਣੇ ਪੈਂਦੇ ਆ, ਹਨਾ।
ਹਾਂ।
ਆ ਧੀ ਵਾਲੇ ਵੀ ਕਹਿ ਦਿੰਦੇ ਆ, ਲੈ ਜਦੋਂ ਕਰਦੇ ਰਿਸ਼ਤਾ ਹੱਥੋਂ ਧੀ ਧੀ ਵੇਖ ਲੈ ਨੱਕ ਨੂੰ ਸਾਰਾ ਕੁਝ ਕਰਨਾ ਪੈਂਦਾ। ਰੋਹ ਰੀਤ ਹੀ ਇਸ ਤਰ੍ਹਾਂ ਦੀ ਤੁਰ ਪਈ।
ਹਾਂਜੀ।
ਹਨਾ, ਚਲੋ ਇਹ ਵੀ ਨਹੀਂ ਕਿ ਕੋਈ ਦੇਣ ਜੋਗਾ ਹੁੰਦਾ, ਕੋਈ ਨਹੀਂ ਵੀ ਹੁੰਦਾ, ਤੇ ਇਸ ਤਰ੍ਹਾਂ ਦਾ ਹੀ ਆ ਟਾਈਮ।
ਆਹੋ, ਨਹੀਂ ਮੰਮੀ, ਜਦੋਂ ਰਿਸ਼ਤਾ ਕੀਤਾ ਸੀ ਉਦੋਂ ਤਾਂ ਕਹਿੰਦੇ ਸੀ ਅਸੀਂ ਹੈ ਨੀ ਸਾਡੇ ਕੋਲ ਕੱਖ ਵੀ, ਸਾਡੇ ਕੋਲ ਧੀ ਧੀ ਆ। ਤੇ ਵੇਖ ਲਓ ਦੇਣ ਲੱਗਿਆਂ ਨੇ ਸਾਰਾ ਕੁਛ ਦੇਤਾ, ਹਨਾ।
ਧੀਆਂ ਨੇ ਤੇ ਹੱਥੀਂ ਦਿੱਤਾ ਲੈ ਜਾਣਾ, ਇਹਨਾਂ ਕਿਹੜਾ ਮੂੰਹੋਂ ਮੰਗਣਾ ਹੁੰਦਾ, ਹਨਾ।
ਹਾਂਜੀ।
ਤੇ ਅਸੀਂ ਵੀ ਤੇ ਚਲੋ ਕੁੜੀ ਦਾ ਕੀਤਾ ਸੀ, ਸਰਦਾ ਬਣਦਾ ਦਿੱਤਾ ਸੀ ਸਭ ਕੁਛ। ਜਿੰਨੇ ਦੇਣਾ ਆਪਣੀ ਧੀ ਨੂੰ ਦੇ ਹੀ ਦੇਣਾ, ਹਨਾ।
ਹਾਂਜੀ।
ਦੇਣਾ ਤੇ ਹੁੰਦਾ ਹੀ ਕੁਛ ਤੇ ਕੁਛ। ਤੇ ਮੈਂ ਨਾ ਮੀਂਹ ਜ਼ਿਆਦਾ ਹੋ ਗਿਆ ਤੇ ਉੱਠਾਂ ਤੇ ਕੱਪੜੇ ਲਾ ਲਾਂ ਬਾਹਰੋਂ, ਹੈਂ।
ਪਤਾ ਨਹੀਂ ਮੈਨੂੰ ਏਦਾਂ ਕਿਉਂ ਲੱਗਣ ਡਿਆ ਵਾ, ਜਿੱਦਾਂ ਨਾ ਮੰਮੀ ਨੇ ਸਾਰੀ ਗੱਲ ਹੀ ਮੈਨੂੰ ਲਾਈ ਹੁੰਦੀ ਆ। ਮੰਮੀ ਏਦਾਂ ਦੀ ਹੈ ਤੇ ਨਹੀਂ ਆ, ਅੱਗੇ ਤੇ ਕਦੀ ਕੋਈ ਗੱਲ ਕੀਤੀ ਨਹੀਂ ਆ, ਪਰ ਇਹ ਵੀ ਕੋਈ ਪਤਾ ਨਹੀਂ ਆ, ਸਮਾਨ ਵੇਖ ਕੇ ਤੇ ਵੱਡੇ ਵੱਡੇ ਦੀਆਂ ਅੱਖਾਂ ਬਦਲ ਜਾਂਦੀਆਂ ਵਾ। ਮੈਂ ਕਹਿੰਦੀ ਆ ਪਰਮਾਤਮਾ ਏਦਾਂ ਦਾ ਕੁਛ ਨਾ ਹੀ ਹੋਵੇ ਤੇ ਚੰਗਾ ਹੀ ਓ। ਮੇਰੇ ਤੇ ਪੇਕੇ ਇੰਨੇ ਜੋਗੇ ਹੈ ਵੀ ਨਹੀਂ ਆ ਵੀ ਜਿਹੜੇ ਸਾਰਾ ਕੁਛ ਮੈਨੂੰ ਦੇ ਦੇਣਗੇ। ਇਹਦਾ ਸਾਰਾ ਸਮਾਨ ਆਇਆ, ਮੰਮੀ ਵੇਖ ਵੇਖ ਕੇ ਹੈਰਾਨ ਤੇ ਹੁੰਦੀ ਆ।
ਹਾਂਜੀ ਹਾਂਜੀ, ਜੀ ਜੂ ਤੇ ਲੱਗਾ ਵਾ। ਤੇ ਤੁਹਾਨੂੰ ਮੈਂ ਰਾਤੀ ਵੀ ਫੋਨ ਕਰਨ ਡਈ ਤੇ ਤੁਸੀਂ ਰਾਤੀ ਫੋਨ ਹੀ ਨਹੀਂ ਚੁੱਕਿਆ।
ਅੱਜ ਡਿਊਟੀ ਚਲ ਗਿਆ ਸੀ।
ਠੀਕ ਆ ਠੀਕ ਆ, ਪਰ ਜਦੋਂ ਜਾਣਾ ਹੁੰਦਾ ਉਹ ਤੋਂ ਪਹਿਲਾਂ ਫੋਨ ਲਾ ਲੇ ਬੰਦਾ ਜਾਂ ਮੈਸੇਜ ਕਰ ਦਿਆ ਕਰੋ ਕਿ ਮੈਂ ਚੱਲਿਆ ਡਿਊਟੀ ਤੇ। ਤੁਸੀਂ ਫੋਨ ਵੀ ਨਹੀਂ ਚੁੱਕਿਆ ਤੇ ਮੈਨੂੰ ਇੰਨੀ ਟੈਨਸ਼ਨ ਹੋ ਗਈ, ਫਿਰ ਮੰਮੀ ਨੇ ਮੈਨੂੰ ਦੱਸਿਆ। ਮੰਮੀ ਕਹਿੰਦੀ ਇਹ ਵੇਲੇ ਡਿਊਟੀ ਤੋਂ ਚੱਲ ਜਾਂਦਾ ਵਾ ਤੇ ਤਾਂ ਕਰਕੇ ਉਹਨੇ ਫੋਨ ਨਹੀਂ ਚੁੱਕਿਆ ਹੋਣਾ। ਹੋਰ?
ਹੋਰ ਮਾਂ ਠੀਕ ਠਾਕ?
ਸਭ ਠੀਕ ਠਾਕ ਆ, ਬੈਠੇ ਮੰਮੀ ਹੁਣੇ ਵੀ।
ਰਲ ਮਿਲ ਕੇ ਰਹੀਂ ਭਾਬੀ ਹੋਣਾਂ।
ਨਹੀਂ, ਰਲ ਮਿਲ ਕੇ ਰਹਿਣ ਡਈ ਆ। ਮੈਂ ਕੀ ਕਹਿਣ ਡਈ ਆ ਦੀਦੀ ਹੁਣਾਂ ਨੂੰ, ਦੀਦੀ ਹੁਣਾਂ ਨੂੰ ਸਗੋਂ ਮੈਂ ਆਖਣ ਡਈ ਕੋਈ ਕੰਮ ਕੁਮ ਕਰਦੀ ਆ, ਤੁਹਾਨੂੰ ਪਤਾ ਟਾਈਮ ਪਾਸ ਨਹੀਂ ਇਸ ਤਰ੍ਹਾਂ ਹੁੰਦਾ, ਸਾਰਾ ਦਿਨ ਬੰਦਾ ਬੋਰ ਹੁੰਦਾ ਰਹਿੰਦਾ ਵਾ। ਤੇ ਉਹ ਇਹ ਚੀਜ਼ ਨੂੰ ਸਮਝਦੇ ਹੀ ਨਹੀਂ ਆ। ਦੀਦੀ ਕਹਿੰਦੀ ਨਹੀਂ, ਹਾਲੇ ਕੋਈ ਗੱਲ ਨਹੀਂ, ਠਹਿਰ ਕੇ ਕੰਮ ਕਰ ਲਈ, ਕੰਮ ਹੀ ਕਰਨਾ ਵਾ। ਹਾਂਜੀ, ਤੁਸੀਂ ਸਗੋਂ ਕਿਹੋ ਵੀ ਦੀਦੀ ਹੁਣਾਂ ਨੂੰ ਕਿ ਭਾਬੀ ਕਰ ਲੈਣ ਦਿਓ ਕੰਮ ਕੁਮ, ਮੈਨੂੰ ਨਾਲ ਟਾਈਮ ਪਾਸ ਹੋ ਜਾਊਗਾ। ਨਹੀਂ ਤਾਂ ਤੁਹਾਨੂੰ ਪਤਾ ਸਾਰਾ ਦਿਨ ਬੈਠਾ ਬੈਠਾ ਨਾ ਬੰਦਾ ਬੋਰ ਹੋ ਜਾਂਦਾ ਵਾ।
ਠੀਕ ਆ।
ਤੇ ਤੁਸੀਂ ਉੱਥੇ ਲਾਇਆ ਸੀ ਪਿੰਡ ਮੰਮੀ ਹੁਣਾਂ ਨੂੰ ਫੋਨ ਕਿ ਨਹੀਂ ਲਾਇਆ?
ਲਾਇਆ, ਠੀਕ ਠਾਕ।
ਠੀਕ ਆ ਠੀਕ ਆ। ਆਹੋ, ਮੈਨੂੰ ਵੀ ਆਉਣ ਡਿਆ ਫੋਨ ਤੇ ਡੇ ਸਗੋਂ ਕਹਿਣ ਡੇ ਕਿ ਆ ਜਾ ਦੋ ਚਾਰ ਦਿਨ, ਤੇ ਮੈਂ ਕਿਹਾ ਕਿੱਦਾਂ ਕਰਾਂ, ਮੈਂ ਚੱਲ ਜਾਂ ਕਿ ਜਾਂ ਦੋ ਚਾਰ ਦਿਨ ਠਹਿਰ ਕੇ ਜਾਵਾਂ ਹਾਲੇ?
ਠਹਿਰ ਕੇ ਜਾਂਦੀ।
ਚੱਲ ਕੋਈ ਗੱਲ ਨਹੀਂ, ਹੋਰ ਰੋਟੀ ਪਾਣੀ ਖਾ ਲਿਆ ਤੁਸੀਂ?
ਹਾਂ, ਆ ਗਿਆ।
ਠੀਕ ਆ, ਠੀਕ ਆ। ਹੋਰ ਗੱਲਾਂ ਬਾਤਾਂ?
ਵਧੀਆ।
ਚੱਲ ਕੋਈ ਨਹੀਂ, ਮੰਮੀ ਕਹਿਣ ਡਈ ਤੁਹਾਡੇ ਨਾਲ ਗੱਲ ਕਰਨੀ ਆ ਤੇ ਪਰ ਹੁਣ ਨਾ ਬਾਰਿਸ਼ ਹੋਣ ਡਈ ਆ ਬਾਹਰ ਤੇ ਮੰਮੀ ਡੇ ਆ ਕੱਪੜੇ ਕੁੱਪੜੇ ਚੁੱਕਣ ਬਾਹਰੋਂ। ਕੱਪੜੇ ਦਾ ਸਮਾਨ ਬਥੇਰਾ ਪਿਆ ਤੁਹਾਨੂੰ ਪਤਾ ਬਾਹਰ ਤੇ ਉਹ ਡੇ ਆ ਤੇ ਫਿਰ ਮੈਂ ਬਾਅਦ ਚ ਫ੍ਰੀ ਹੁੰਦੇ ਫਿਰ ਗੱਲ ਕਰਾਉਣੀ ਤੁਹਾਡੀ।
ਠੀਕ ਆ।
ਨਾ ਤੇ ਫੋਨ ਤੁਸੀਂ ਆਪੇ ਕਰ ਲਿਆ ਕਰੋ ਤੇ ਜੇ ਜਾਣਾ ਹੁੰਦਾ ਡਿਊਟੀ ਤੇ ਤਾਂ ਮੈਸੇਜ ਕਰ ਦਿਆ ਕਰੋ ਕਿ ਮੈਂ ਚੱਲਿਆ ਡਿਊਟੀ ਤੇ, ਫਿਰ ਤੁਹਾਨੂੰ ਪਤਾ ਟੈਨਸ਼ਨ ਜਿਹੀ ਨਹੀਂ ਹੁੰਦੀ।
ਠੀਕ ਆ।
ਹੋਰ ਗੱਲਬਾਤ ਕੋਈ?
ਵਧੀਆ ਵਧੀਆ।
ਚਲੋ ਠੀਕ ਆ ਫਿਰ, ਹੈਂ ਕਰ ਲਓ ਰੈਸਟ ਤੇ ਫਿਰ ਬਾਅਦ ਚ ਮੈਨੂੰ ਫੋਨ ਲਾਇਓ ਫਿਰ ਠਹਿਰ ਕੇ।
ਚੱਲ। ਚੱਲ।
ਹਾਂਜੀ ਠੀਕ।
ਮੰਮਾ।
ਹਾਂ ਪੁੱਤ।
ਮੰਮਾ, ਮੈਨੂੰ ਭੁੱਖ ਲੱਗੀ ਆ।
ਭੁੱਖ ਲੱਗੀ ਹੈ ਤੇ ਰੋਟੀ ਖਾਓ।
ਕੀ ਬਣਾਇਆ ਵਾ?
ਕਾਲੀਆਂ ਤੋਰੀਆਂ ਬਣਾਈਆਂ ਈ ਮੈਂ, ਦੇ ਦਾਂ ਪਾ ਦਾਂ?
ਮੈਂ ਨਹੀਂ ਖਾਣੀਆਂ, ਮੈਂ ਨਹੀਂ ਖਾਣੀਆਂ।
ਕਿਉਂ?
ਕਾਲੀਆਂ ਤੋਰੀਆਂ ਨਹੀਂ ਖਾਣੀਆਂ।
ਤੇ ਕੀ ਖਾਣਾ ਫਿਰ?
ਮੈਨੂੰ ਨਹੀਂ ਪਤਾ, ਪਰੌਂਠੀਆਂ ਲਾ ਦੋ ਮੈਨੂੰ ਚਾਹ ਨਾਲ।
ਚੱਲ ਏਦਾਂ ਕਰ, ਚਾਹ ਬਣੀ ਗਈ ਆ ਤੇ ਚਾਹ ਨਾਲ ਤੈਨੂੰ ਮੈਂ ਪਰੌਂਠੀ ਲਾ ਦਿੰਨੀ ਆ, ਠੀਕ ਆ?
ਠੀਕ ਆ। ਤੇ ਚਾਚੀ ਕਿੱਥੇ ਆ?
ਚੱਲ ਜਾ। ਚਾਚੀ ਉਹ ਅੰਦਰ ਬੈਠੇ ਆ, ਕਿਉਂ?
ਮੈਂ ਚਾਚੀ ਲਾਗੇ ਚੱਲ ਜਾ, ਤੁਸੀਂ ਉਦੋਂ ਦੇ ਮੈਨੂੰ ਸਕੂਲ ਘੱਲੀ ਜਾਣ ਡੇ ਆ।
ਚੱਲ ਕੋਈ ਨੀ, ਚੱਲ ਜਾ ਤੇ ਏਦਾਂ ਕਰ, ਆਪਣੇ ਕਮਰੇ 'ਚ ਚੱਲ ਜਾ ਤੇ ਚਾਚੀ ਨੂੰ ਵੀ ਉੱਧਰ ਆਵਾਜ਼ ਮਾਰ ਲਾ, ਚੰਗਾ?
ਠੀਕ ਆ।
ਆਹੋ, ਚੱਲ ਜਾ ਫਿਰ ਮੈਂ ਲਿਆਉਂਦੀ ਆਂ।
ਲਿਆ ਦਿਓ ਛੇਤੀ।
ਚੰਗਾ।
ਚੱਲ ਇੰਨਾ ਚੰਗਾ ਵਾ ਕਿ ਫੋਨ ਆ ਗਿਆ ਵਾ। ਮੈਨੂੰ ਕਿੰਨੇ ਵਾਰੀ ਕਿਹਾ ਵਾ ਕਿ ਮੈਨੂੰ ਦੱਸ ਦਿਆ ਕਰੋ ਮਾੜਾ ਜਿਹਾ ਕਿ ਫੋਨ ਬੰਦੇ ਨੇ ਸੌਣਾ ਵਾ ਤੇ ਚੱਲ ਟੈਨਸ਼ਨ ਜਿਹੀ ਮੁੱਕ ਜਾਂਦੀ ਹੈ। ਇੱਕ ਇਹ ਬੜਾ ਪੰਗਾ ਵਾ ਕਿ ਜਿਹੜੀ ਉਹਨਾਂ ਰਾਤ ਦੀ ਡਿਊਟੀ ਕਰਤੀ, ਬੰਦਾ ਦਿਨ ਦੀ ਡਿਊਟੀ ਹੁੰਦੀ ਆ ਤੇ ਚੱਲ ਰਾਤ ਨੂੰ ਘੜੀ ਰੈਸਟ ਹੋ ਜਾਂਦੀ ਆ। ਚੱਲ ਕੋਈ ਨਹੀਂ, ਉੱਦਾਂ ਮੈਂ 10 ਮਿੰਟ ਹੋਰ ਗੱਲ ਕਰ ਲੈਣੀ ਸੀ। ਮੈਨੂੰ ਇਹ ਕਿ ਸੌਂ ਗਏ ਆ।
ਚਾਚੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ। ਨੂਰ ਆ ਗਈ ਸਕੂਲ ਤੋਂ?
ਹਾਂਜੀ ਚਾਚੀ।
ਤੇ ਜਲਦੀ ਨਹੀਂ ਆ ਗਈ ਅੱਜ?
ਉਹ ਚਾਚੀ, ਤੁਹਾਨੂੰ ਪਤਾ ਹੁਣ ਮੌਸਮ ਕਰਕੇ ਨਾ ਹਾਫ ਡੇ ਹੋ ਗਿਆ ਤੇ ਨਾਲੇ ਛੁੱਟੀਆਂ ਵੀ ਪੈ ਗਈਆਂ ਹੁਣ।
ਚੱਲ ਲੈ, ਤੁਹਾਨੂੰ ਤਾਂ ਮੌਜਾਂ ਲੱਗੀਆਂ ਬੱਚਿਆਂ ਨੂੰ।
ਹਾਂਜੀ।
ਤੇ ਹੋਰ?
ਠੀਕ ਹੈ। ਤੇ ਚਾਚੀ, ਤੁਸੀਂ ਇੱਥੇ ਕਿੱਦਾਂ ਬੈਠੇ ਜੇ?
ਕਿਉਂ?
ਇੱਥੇ ਕਿੰਨੀ ਗਰਮੀ ਜੀ ਆ।
ਪੁੱਤ ਬਾਹਰ ਬਾਰਿਸ਼ ਦੇ ਕਰਕੇ ਨਾ ਅੰਦਰ ਗੁੰਮ ਗੁੰਮ ਜਿਹਾ ਹੋਇਆ, ਤੈਨੂੰ ਤਾਂ ਲੱਗਣ ਡਿਆ ਵਾ। ਤੈਨੂੰ ਗਰਮੀ ਲੱਗਣ ਡਈ ਤੇ ਏਸੀ ਚਲਾ ਲਾ ਤੂੰ ਜਾ।
ਨਹੀਂ ਚਾਚੀ, ਏਸੀ ਨਹੀਂ ਚਲਾਉਣਾ, ਮੈਨੂੰ ਉੱਧਰ ਹੀ ਵਧੀਆ ਲੱਗਦਾ, ਆਜੋ ਉੱਥੇ ਬਹਿੰਦੇ ਆ।
ਵੇਖ ਲੈ ਨੂਰ, ਤੂੰ ਗਿੱਜੇ ਨਾ ਆਪਣੇ ਕਮਰੇ ਦੇ ਵਿੱਚ ਰਹਿਣਾ, ਤੈਨੂੰ ਤਾਂ ਲੱਗਣ ਡਿਆ। ਤੇ ਇੱਥੇ ਚਾਚੀ ਲਾਗੇ ਰਿਹਾ ਕਰ, ਨਾਲੇ ਤੂੰ ਚਾਚੀ ਲਾਗੇ ਰਾਤ ਨੂੰ ਇੱਥੇ ਮੇਰੇ ਲਾਗੇ ਸੌਂ ਜਾਇਆ ਕਰ।
ਕੋਈ ਗੱਲ ਨਹੀਂ ਚਾਚੀ, ਸੌਂ ਜਾਇਆ ਕਰੂੰਗੀ। ਅੱਜ ਹੁਣ ਚੱਲਦੇ ਉੱਧਰ।
ਅੱਛਾ, ਉੱਧਰ ਜਾਵਾਂ?
ਹਾਂਜੀ।
ਵੇਖ ਲੈ, ਤੈਨੂੰ ਇੱਥੇ ਮੇਰੇ ਕਮਰੇ 'ਚ ਨੀਂਦ ਨਹੀਂ ਆਉਣ ਡਈ, ਨਾ ਤੂੰ 2 ਮਿੰਟ ਮੇਰੇ ਲਾਗੇ ਬਹਿ ਸਕਦੀ, ਤੈਨੂੰ ਗਰਮੀ ਲੱਗਣ ਡਈ ਆ। ਤੇ ਮੈਨੂੰ ਵੇਖ ਲੈ ਕਿੱਡੀ ਛੇਤੀ ਕਹਿਣ ਡਈ। ਚੱਲ ਆ ਜਾ।
ਆ ਜਾਓ ਚਾਚੀ।
ਚੱਲ ਤੁਰ ਪੁੱਤ।
ਚਲ ਆ ਜਾਓ ਚਾਚੀ, ਬਹਿ ਜਾਓ।
ਨੂਰ, ਬਹਿ ਜਾ ਤੂੰ ਵੀ ਪੁੱਤ।
ਹਾਂਜੀ।
ਤੈਨੂੰ ਰੋਟੀ ਖਾ ਲਈ ਤੂੰ?
ਨਹੀਂ ਚਾਚੀ, ਹਾਲੇ ਤਾਂ ਨਹੀਂ ਖਾਧੀ। ਮੈਂ ਮੰਮਾ ਨੂੰ ਕਿਹਾ ਅੱਧਾ ਪਕਾ ਦਿਓ, ਪਕਾਉਣ ਡਏ।
ਰੋਟੀ ਤੇ ਬਣੀ ਪਈ ਹੈ, ਸਬਜ਼ੀ ਵੀ ਬਣੀ ਪਈ ਹੈ।
ਚਾਚੀ, ਮੇਰਾ ਜੀਅ ਨਹੀਂ ਕੀਤਾ, ਫਿਰ ਮੈਂ ਕਿਹਾ ਮੰਮਾ ਪਰੌਂਠੀਆਂ ਲਾ ਦਿਓ ਮੈਨੂੰ।
ਨੂਰ, ਕਿੰਨੀ ਸਵਾਦ ਤੋਰੀਆਂ ਦੀ ਸਬਜ਼ੀ ਬਣੀ, ਤੈਨੂੰ ਪਤਾ ਤੇਰੀ ਮੰਮਾ ਨੇ ਤੜਕਾ ਕਿੰਨਾ ਸੋਹਣਾ ਲਾਇਆ ਸੀ।
ਚਾਚੀ, ਮੈਨੂੰ ਨਹੀਂ ਸਵਾਦ ਲੱਗਦੀ ਤੋਰੀਆਂ।
ਏਦਾਂ ਹੀ ਆਪਾਂ ਵੀ ਨਿੱਕੇ ਹੁੰਦੇ ਏਦਾਂ ਹੀ ਕਰਦੇ ਹੁੰਦੇ ਸੀ। ਜਦੋਂ ਕੋਈ ਚੀਜ਼ ਨਾ ਸਾਨੂੰ ਪਸੰਦ ਆਉਣੀ, ਆਪਾਂ ਕਹਿਣਾ ਨਹੀਂ, ਅਸੀਂ ਨਹੀਂ ਇਹ ਕੁਛ ਵੀ ਖਾਣਾ, ਸਾਨੂੰ ਤੁਸੀਂ ਪਰੌਂਠੀ ਬਣਾ ਦਿਓ ਜਾਂ ਸਾਨੂੰ ਕੋਈ ਆਲੂ ਵਾਲਾ ਪਰੌਂਠਾ ਲਾ ਦਿਓ ਜਾਂ ਕੋਈ ਪਿਆਜ਼ ਵਾਲਾ ਲਾ ਦਿਓ। ਅਸੀਂ ਵੀ ਏਦਾਂ ਹੀ ਪਖੰਡ ਕਰਦੇ ਹੁੰਦੇ ਹਾਂ। ਪਰ ਸਬਜ਼ੀ ਖਾਣੀ ਨਾ ਬਹੁਤ ਵਧੀਆ ਹੁੰਦੀ ਹੈ। ਤੇ ਪੁੱਤ, ਤੁਸੀਂ ਹੁਣ ਤੋਂ ਆਦਤ ਪਾਓਗੇ ਤਾਂ ਵਧੀਆ ਰਹੋਗੇ। ਜਿਹੜੀ ਚੀਜ਼ ਬਣੀ ਦੀ ਨਾ ਉਹ ਖਾ ਲਈਦੀ ਹੋਈ ਹੈ।
ਠੀਕ ਹੈ ਚਾਚੀ।
ਤੇ ਦਾਦੀ ਕਿੱਥੇ ਗਈ ਹੈ?
ਦਾਦੀ ਆ ਗਵਾਂਢੀਆਂ ਘਰ ਗਏ ਹੋਣੇ ਮੇਰੇ ਹਿਸਾਬ ਨਾਲ।
ਨਹੀਂ, ਮੀਂਹ ਪੈਣ ਡਿਆ ਸੀ ਬਾਹਰ ਤੇ ਮੰਮੀ ਤੇ ਇੱਥੇ ਸੀ।
ਨਹੀਂ, ਬਾਹਰ ਨੂੰ ਜਾਣ ਤੇ ਡੇ।
ਠੀਕ ਹੈ, ਠੀਕ ਹੈ। ਤੇ ਮੇਰੀ ਗੱਲ ਸੁਣ, ਤੂੰ ਟਿਊਸ਼ਨ ਤੇ ਨਹੀਂ ਜਾਂਦੀ?
ਚਾਚੀ, ਮੈਂ ਜਾਂਦੀ ਆ, ਪਰ ਹੁਣ ਮੈਂ ਗਈ ਨਹੀਂ, ਥੋੜੇ ਦਿਨ ਹੋ ਗਏ।
ਤੂੰ ਟਿਊਸ਼ਨ ਤੇ ਜਾਇਆ ਕਰ, ਤੈਨੂੰ ਪਤਾ ਤੇਰੀ ਪੜ੍ਹਾਈ ਵੀ 8ਵੀਂ ਕਲਾਸ ਵਾ, ਤੇਰੇ ਕਲਾਸ ਵੀ ਤੇਰੀ ਬੋਰਡ ਦੀ ਆ, ਤੂੰ ਥੋੜਾ ਬਹੁਤਾ ਕਰੇਂਗੀ ਤੇ ਫੇਰ ਹੀ ਗੱਲ ਬਣਨੀ ਆ।
ਠੀਕ ਹੈ ਚਾਚੀ, ਕੋਈ ਗੱਲ ਨਹੀਂ, ਜਾਇਆ ਕਰੂੰਗੀ।
ਨਾਲੇ ਹੁਣ ਛੁੱਟੀਆਂ ਪੈ ਗਈਆਂ ਵਾ, ਤੇ ਤੈਨੂੰ ਪਤਾ ਛੁੱਟੀਆਂ ਦੇ ਵਿੱਚ ਕੰਮ ਤੇ ਸਾਰਾ ਫੋਨ ਤੇ ਹੋਣਾ ਵਾ, ਤੇ ਟਿਊਸ਼ਨ ਤੇ ਜਾਏਂਗੀ ਤੇ ਸਹੀ ਰਹੇਂਗੀ।
ਚਾਚੀ, ਤੁਸੀਂ ਪੜ੍ਹਾ ਦਿਆ ਕਰੋ ਹਾਂ ਮੈਨੂੰ।
ਮੈਂ ਪੜ੍ਹਾ ਦਿਆਂ? ਤੂੰ ਤੇ ਜਿੱਥੇ ਜਾਂਦੀ ਹੁਣ ਉਹ ਤੇਰੀ ਉਹ ਨੀ ਸਹੀ ਪੜ੍ਹਾਉਂਦੀ?
ਨਹੀਂ ਚਾਚੀ, ਉਹ ਵੀ ਠੀਕ ਹੀ ਪੜ੍ਹਾਉਂਦੇ ਆ, ਪਰ ਤੁਸੀਂ ਪੜ੍ਹਾ ਦਿਆ ਕਰੋ ਹੁਣ।
ਚੱਲ ਕੋਈ ਗੱਲ ਨਹੀਂ, ਵੇਖ ਲੂੰਗੀ, ਐਰਕਾਂ ਦਾ ਮਹੀਨਾ ਤੇ ਪੂਰਾ ਕੰਪਲੀਟ ਕਰ ਲਾਂ ਨਾ।
ਠੀਕ ਆ।
ਫਿਰ ਕੋਈ ਨਹੀਂ, ਬਾਅਦ ਚ ਮੈਂ ਪੜ੍ਹਾ ਦਿਆ ਕਰੂੰਗੀ।
ਚਾਚੀ, ਆ ਤੁਹਾਡਾ ਚੂੜਾ ਕਿੰਨਾ ਸੋਹਣਾ ਲੱਗਦਾ ਨਾ।
ਸੋਹਣਾ ਲੱਗਦਾ ਵਾ?
ਹਾਂਜੀ।
ਠੀਕ ਆ।
ਸਾਡੀ ਨਾ ਮੈਡਮ ਦਾ ਵੀ ਵਿਆਹ ਹੋਇਆ ਸੀ, ਉਹਨਾਂ ਨੇ ਵੀ ਚੂੜਾ ਪਾਇਆ, ਉਹਨਾਂ ਦਾ ਵੀ ਬੜਾ ਸੋਹਣਾ ਲੱਗਦਾ ਹੈ।
ਆਹੋ, ਇਹ ਥੋੜਾ ਚਿਰ ਪਾਉਣਾ ਪੈਂਦਾ ਵਾ ਨਾ, ਤੇ ਆਹ ਮੌਸਮ ਠੀਕ ਆ, ਮੈਂ ਤਾਂ ਸਗੋਂ ਆਖਣ ਡਈ ਕਿ ਜੇ ਜ਼ਿਆਦਾ ਗਰਮੀ ਆ ਗਈ ਨਾ ਤੇ ਫਿਰ ਥੋੜਾ ਜਿਹਾ ਚੂੜੀਆਂ ਕਰ ਦੇਣੀਆਂ, ਬਾਕੀ ਲਾ ਦੇਣੀਆਂ।
ਹਾਂਜੀ।
ਇਹ ਆ ਕਿ ਚੱਲ ਹੁਣ ਤਾਂ ਤੈਨੂੰ ਪਤਾ ਥੋੜਾ ਚਿਰ ਪਾਉਣਾ ਹੀ ਪੈਣਾ।
ਹਾਂਜੀ।
ਤੈਨੂੰ ਵੀ ਸੋਹਣਾ ਲੱਗਣ ਡਿਆ?
ਹਾਂਜੀ ਚਾਚੀ, ਬੜਾ ਸੋਹਣਾ ਲੱਗਣ ਡਿਆ ਚੂੜਾ। ਕਿੰਨਾ ਵਧੀਆ ਲੱਗਣ ਡਿਆ।
ਚੱਲ ਕੋਈ ਨੀ, ਹੁਣ ਹੀ ਵਧੀਆ ਤੈਨੂੰ ਲੱਗਣ ਡਿਆ ਨਾ, ਜਦੋਂ ਵੱਡੀ ਹੋ ਗਈ ਨਾ ਤੂੰ, ਫਿਰ ਜਦੋਂ ਤੈਨੂੰ ਪਾਉਣਾ ਪਿਆ ਫਿਰ ਤੂੰ ਕਹਿਣਾ ਨਹੀਂ ਚਾਚੀ ਮੇਰਾ ਜੀ ਕਾਹਲਾ ਆਉਣ ਡਿਆ, ਹੁਣ ਹੀ ਸੋਹਣਾ ਲੱਗਦਾ ਵਾ। ਭੁੱਖ ਲੱਗੀ ਹੋਣੀ ਨਾ ਪੁੱਤ, ਰੋਟੀ ਖਾ ਲੈਣੀ।
ਨਹੀਂ, ਕੋਈ ਗੱਲ ਨਹੀਂ ਚਾਚੀ।
ਭੁੱਖ ਇਹਨੂੰ ਕਿੱਥੇ ਲੱਗਣੀ ਆ? ਹੁਣ ਉਹ ਤੇਰੇ ਲਾਗੇ ਜੂ ਬਹਿ ਗਈ ਆ। ਉਹ ਤੇ ਅੱਗੇ ਕਹਿਣ ਡਈ ਸੀ, ਮੰਮਾ ਮੈਨੂੰ ਚਾਚੀ ਲਾਗੇ ਬਹਿਣ ਦੇ ਬਸ। ਹੁਣ ਤੇ ਸਾਰੀ ਭੁੱਖ ਭੁੱਲ ਗਈ ਹੋਣੀ ਨੂਰ ਨੂੰ।
ਮੰਮਾ, ਮੈਂ ਚਾਚੀ ਨੂੰ ਕਹਿਣ ਡਈ, ਚਾਚੀ ਤੁਸੀਂ ਮੇਰੀ ਟਿਊਸ਼ਨ ਪੜ੍ਹਾ ਦਿਆ ਕਰੋ, ਨਾਲੇ ਪੈਸੇ ਵੀ ਬਚਣਗੇ, ਨਾਲੇ ਮੈਂ ਕਿੰਨੀ ਦੂਰ ਜਾਂਦੀ ਹਾਂ।
ਆ ਲੋ, ਵੇਖ ਲੋ, ਇੰਨੀ ਸਿਆਣੀ ਹੋ ਗਈ ਜੇ ਨੂਰ ਕਿ ਪੈਸੇ ਬਚਾਉਣ ਦੀ ਗੱਲ ਕਰਨ ਡਈ।
ਪੈਸੇ ਨਹੀਂ ਬਚਾਉਣ ਦੀ ਗੱਲ ਕਰਨ ਡਈ, ਉਹ ਤੇਰੇ ਲਾਗੇ ਬਹਿਣ ਦਾ ਬਹਾਨਾ ਲੱਭਣ ਡਈ ਆ। ਮੈਨੂੰ ਪੁੱਛ ਕੇ ਵੇਖ ਹਾਂ, ਅਗਲੀ ਕੱਲ ਕਹਿਣ ਡਈ ਮੈਨੂੰ ਛੁੱਟੀ ਕਰਾ ਲਓ, ਮੈਂ ਘਰੇ ਹੀ ਰਹਿੰਦੀ ਹਾਂ, ਕੰਮ ਸਾਰਾ ਕਰ ਦੂੰਗੀ।
ਚੱਲ ਕੋਈ ਗੱਲ ਨੀ।
ਇੰਨਾ ਚਾਅ ਹੀ ਉਹਨੂੰ ਤੇਰਾ।
ਚਲ ਕੋਈ ਨੀ, ਹੁਣ ਤਾਂ ਓਦਾਂ ਵੀ ਛੁੱਟੀਆਂ ਹੋ ਗਈਆਂ ਵਾ, ਹੁਣ ਤੂੰ ਘਰੇ ਹੀ ਰਹਿਣਾ ਵਾ।
ਹਾਂਜੀ।
ਆ ਤੇ ਕੋਈ ਗੱਲ ਨੀ, ਹੁਣ ਜਿਹੜਾ ਕੰਮ ਆਨਲਾਈਨ ਆਇਆ ਕਰਨਾ ਨਾ, ਨਾਲੋਂ ਨਾਲ ਚਾਚੀ ਕੋ ਕਰ ਲਿਆ ਕਰ, ਚੰਗਾ? ਕਿਸੇ ਕੰਮ ਦਾ ਨਾਗਾ ਨਾ ਪਾਵੀਂ, ਨਹੀਂ ਤੇ ਕੰਮ ਤੈਨੂੰ ਪਤਾ ਇੱਕ ਦਿਨ ਵੀ ਛੁੱਟ ਜੇ ਨਾ ਤੇ ਸਾਰਾ ਕੰਮ ਪਿੱਛੇ ਪੈ ਜਾਂਦਾ ਵਾ।
ਠੀਕ ਆ।
ਫਿਰ ਮੁੜ ਕੇ ਨਾ ਕੁੜੀਆਂ ਕੰਮ ਵੀ ਨੀ ਉਹ ਦਿੰਦੀਆਂ ਹੈਗੀਆਂ ਆਨਲਾਈਨ ਕੰਮ ਹੁੰਦਾ ਵਾ ਤੇ।
ਹਾਂਜੀ, ਨਹੀਂ ਦੀਦੀ, ਔਖਾ ਹੋ ਜਾਂਦਾ ਵਾ।
ਆਹੋ।
ਕੋਈ ਗੱਲ ਨਹੀਂ, ਮੈਂ ਕਰਵਾ ਦਿਆ ਕਰੂੰ ਕੰਮ। ਜਿੰਨੇ ਮੈਡਮ ਪੈਸੇ ਲੈਂਦੀ ਹੈ ਨਾ, ਉਹ ਤੋਂ 100-200 ਘੱਟ ਦੇ ਦੀ ਤੇ ਮੈਂ ਵੀ ਪੈਸੇ ਲੈਣੇ ਆ ਤੇਰੇ ਕੋਲ।
ਨਹੀਂ, ਕੋਈ ਗੱਲ ਨਹੀਂ ਚਾਚੀ।
ਵੇਖ ਲਾ ਹੁਣ ਆਪਣੇ ਪਾਪਾ ਨਾਲ ਗੱਲ ਕਰ ਲਾ ਪਹਿਲਾਂ ਹੀ, ਮੁੜ ਕੇ ਨਾ ਮੈਨੂੰ ਕਹੀਂ ਦੱਸਿਆ ਨਹੀਂ।
ਠੀਕ ਆ।
ਹੁਣ ਕਹਿ ਦੇ ਕਿ ਚਾਚੀ ਪੈਸੇ ਮੰਗਣ ਡਈ ਆ ਟਿਊਸ਼ਨ ਦੇ।
ਆਹੋ,
ਨਹੀਂ, ਕੋਈ ਗੱਲ।
ਹੈਂ?
ਮੈਂ ਓਦਾਂ ਮਜ਼ਾਕ ਕਰਨ ਡਈ ਆ। ਚਲੋ ਕੋਈ ਗੱਲ ਨਹੀਂ, ਤੂੰ ਰੋਟੀ ਰਾਟੀ ਖਾ ਤੇ ਫਿਰ ਮੈਂ ਬਾਅਦ ਵਿੱਚ ਤੈਨੂੰ ਪੜ੍ਹਾ ਦੂੰਗੀ, ਠੀਕ ਆ?
ਮੰਮਾ, ਮੇਰੀ ਰੋਟੀ ਰਾਤੀ ਆ?
ਆਹੋ, ਰੋਟੀ ਮੈਂ ਜਾ ਪਰੌਂਠੀਆਂ ਲਾ ਕੇ ਰੱਖ ਆਈ ਆ ਤੇ ਚਾਹ ਗਲਾਸ ਚ ਪਾਈ ਆ, ਚੰਗਾ? ਡੋਲ ਨਾ ਲਵੀਂ ਹੁਣ, ਧਿਆਨ ਨਾਲ ਫੜੀ।
ਠੀਕ ਆ। ਨਹੀਂ ਡੋਲਦੀ।
ਉਹ ਨਾ ਇਹ ਕਾਹਲੀ ਕਾਹਲੀ ਚ ਜਾ ਕੇ ਸਾਰੀ ਚਾਹ ਹੀ ਡੋਲ ਕੇ ਰੱਖ ਦੇ ਉੱਥੇ।
ਨਹੀਂ ਦੀਦੀ, ਨੂਰ ਦਾ ਤਾਂ ਬੜਾ ਫਰਕ ਵਾ, ਨਹੀਂ ਤਾਂ ਜਿਹੜੇ ਬੱਚੇ ਹੁੰਦੇ ਆ ਨਾ, ਉਹ ਬੜੀ ਸ਼ੈਤਾਨੀ ਕਰਦੇ ਆ।
ਹੂੰ। ਆਹੋ, ਇਹ ਤੇ ਗੱਲ ਹੈਗੀ ਆ। ਹੁਣ ਤੈਨੂੰ ਪਤਾ ਦਿਨੋਂ ਦਿਨ ਜਵਾਨ ਹੁੰਦੀ ਜਾਣ ਡਈ ਆ ਤੇ ਮੇਰਾ ਵੀ ਨਾ ਏਡੀ ਦੂਰ ਭੇਜਣ ਨੂੰ ਜੀਅ ਨੀ ਉਹ ਕਰਦਾ।
ਹਾਂਜੀ। ਹਾਂਜੀ।
ਉਹ ਗਲੀਆਂ ਦੇ ਵਿੱਚ ਜੇ ਜਾ ਕੇ ਤੇ ਘਰ ਵਾ, ਤੈਨੂੰ ਪਤਾ ਡੇਰਿਆਂ ਦੇ ਤੇ ਟਿਊਸ਼ਨ ਲੱਭਦੀ ਬੜੀ ਔਖੀ ਆ ਤੇ ਉਹ ਪਿੰਡ ਜਾਂਦੀ ਆ, ਵਿੱਚ ਘਰ ਆ ਉਹਨਾਂ ਦਾ, ਤੇ ਤਾਂ ਕਰਕੇ ਮੈਂ ਤੇ ਅੱਗੇ ਚਾਹੁੰਦੀ ਸੀ ਵੀ ਚੱਲ ਲਾਗੇ ਮਿਲ ਜੇ, ਚੱਲ ਆ ਵੀ ਬੜਾ ਵਧੀਆ ਆ ਜਿਹੜਾ ਤੂੰ ਘਰੇ ਹੀ ਪੜ੍ਹਾ ਲਿਆ ਕਰੇਂਗੀ।
ਹਾਂਜੀ।
ਕੰਮ ਦੀ ਨਾ ਤੂੰ ਫਿਕਰ ਕਰੀ, ਕੰਮ ਮੈਂ ਆਪੇ ਕਰ ਲੈਣਾ ਵਾ, ਬਸ ਇਹਨੂੰ ਟਾਈਮ ਸਿਰ ਇਹਦਾ ਕੰਮ ਕਰਵਾਉਂਦੀ ਰਹੀ ਵੀ ਇਹਨੂੰ ਸਕੂਲੋਂ ਨਾ ਕੋਈ ਝਿੜਕਾਂ ਪੈਣ।
ਕੋਈ ਨੀ ਦੀਦੀ, ਕੰਮ ਕਿੰਨਾ ਕੁ ਹੁੰਦਾ, ਮੈਂ ਵੇਖਨੀ ਆ, ਤੁਸੀਂ ਆਹ ਘਰ ਦਾ ਹੀ ਕਰਨਾ ਹੁੰਦਾ ਵਾ, ਉਧਰੋਂ ਡੰਗਰਾਂ ਪਾਣੀ ਦਾ ਸਾਰਾ ਮੰਮੀ ਕਰ ਲੈਂਦੀ ਜਾਂ ਭਾਜੀ ਕਰ ਆਉਂਦੇ ਆ।
ਆਹੋ, ਉਹ ਨੀ ਕੋਈ ਗੱਲ ਹੈਗੀ।
ਤੇ ਆਹ ਕੰਮ ਆ ਆਪਾਂ ਵੇਖੀ ਰਲ ਮਿਲ ਕੇ ਝੱਟ ਨਿਪਟਾ ਲਿਆ ਕਰਨਾ ਵਾ। ਤੇ ਕੋਈ ਨੀ, ਤੁਸੀਂ ਨੂਰ ਦੀ ਟੈਨਸ਼ਨ ਨਾ, ਨੂਰ ਨੂੰ ਮੈਂ ਪੜ੍ਹਾ ਲਿਆ ਕਰਨਾ ਵਾ।
ਆਹੋ, ਨੂਰ ਦਾ ਕੰਮ ਕਰ ਲਿਆ ਕਰ ਬਸ।
ਨਾਲੇ ਨਾ ਦੀਦੀ, ਨੂਰ ਦਾ ਇਹ ਮੈਂ ਲਾਇਆ ਹਿਸਾਬ ਕਿ ਨੂਰ ਨੂੰ ਇੰਨੀ ਖਪਾਈ ਨਹੀਂ ਕਰਨੀ ਪੈਣੀ।
ਆਹੋ, ਇਹ ਤੇ ਗੱਲ ਹੈ ਆ।
ਨੂਰ ਹੈ ਕਿ ਨੂਰ ਇੰਟੈਲੀਜੈਂਟ ਆ, ਨੂਰ ਨੂੰ ਸਾਰਾ ਪਤਾ ਕਿਹੜਾ ਕੰਮ ਕਿੱਦਾਂ ਕਰਨਾ, ਕਿਸ ਤਰ੍ਹਾਂ ਨਹੀਂ ਕਰਨਾ।
ਹਾਂ, ਨਹੀਂ ਨੂਰ ਨੂੰ ਇਹ ਆ ਵੀ ਇੱਕ ਵਾਰੀ ਦੱਸੋ ਨਾ, ਉਸੇ ਵੇਲੇ ਚੀਜ਼ ਕੈਚ ਕਰ ਜਾਂਦੀ ਆ ਇਹ।
ਹਾਂਜੀ।
ਇੱਕ ਦੋ ਵਾਰੀ ਇਹਨੂੰ ਇਹਨਾਂ ਨੇ ਪੜ੍ਹਾਇਆ ਨਾ ਗੁਆਂਢੀਆਂ ਦੀ ਕੁੜੀ ਨੇ, ਤੇ ਹੁਣ ਉਹ ਤੈਨੂੰ ਪਤਾ ਭਾਰਾਂ ਸਿਰ ਪੈਂਦੇ ਆ ਲੋਕੀ, ਨਹੀਂ ਕੋਈ ਵੀ ਆਖੇ ਲੱਗਦਾ ਹੈਗਾ ਓਦਾਂ, ਤੇ ਤਾਂ ਕਰਕੇ ਉਹ ਓਦਾਂ ਉਹ ਵੀ ਪੜ੍ਹਨ ਜਾਂਦੀ ਆ, ਹਜੇ ਕਾਲਜ ਪਈ ਆ ਹੁਣ।
ਚਲੋ। ਅੱਛਾ। ਹਾਂਜੀ।
ਤੇ ਤਾਂ ਕਰਕੇ ਅਸੀਂ ਕਿਹਾ ਸੀ ਵੀ ਚੱਲ ਕੋਈ ਗੱਲ ਨਹੀਂ ਆ, ਤੇ ਚੱਲ ਇਹ ਵੀ ਵਧੀਆ ਸਗੋਂ ਜਿਹੜਾ ਘਰ ਦਾ ਘਰ ਹੀ ਬੱਚਾ ਰਹਿ ਜੇ ਹਨਾ, ਨਾਲੇ ਧਿਆਨ ਨਹੀਂ ਰਹਿੰਦਾ ਹੈਗਾ।
ਠੀਕ ਜੀ। ਹਾਂਜੀ ਹਾਂਜੀ। ਆਹ ਨਹੀਂ, ਇਹ ਤੇ ਹੈ ਵਾ।
ਆਹੋ।
ਤੇ ਚਲੋ ਕੋਈ ਨੀ, ਮੈਂ ਪੜ੍ਹਾ ਦਿਆ ਕਰੂੰਗੀ। ਤੇ ਹੋਰ ਕੋਈ ਕੰਮ ਧੰਦਾ ਫਿਰ ਤੁਸੀਂ ਕਹਿਣਾ ਕਹਿਣ ਡਈ ਆ।
ਨਹੀਂ, ਕੰਮ ਧੰਦਾ ਨਹੀਂ, ਉਹ ਨਹੀਂ ਨਹੀਂ, ਕੋਈ ਕੰਮ ਨਹੀਂ ਕਰਨਾ ਹੈਗਾ, ਸਾਰਾ ਕੰਮ ਹੋ ਗਿਆ ਵਾ। ਬਸ ਭਾਂਡੇ ਧੋ ਕੇ ਰੱਖ ਕੇ ਆਈ ਆ ਟੋਕਰੇ 'ਚ, ਉਹ ਹੁਣ ਜਰਾ ਕੁ ਸੁੱਕਦੇ ਆ ਨਾ ਤੇ ਮੈਂ ਬਸ ਸਲੈਬ ਤੇ ਰੱਖ ਕੇ ਨਾ ਤੇ ਫਿਰ ਮੈਂ ਵੀ ਲੱਗੀ ਆ ਘੜੀ ਲੰਮੇ ਪੈਣ, ਤੇ ਤੂੰ ਵੀ ਪੈਣਾ ਤੇ ਪੈ ਜਾ, ਚੰਗਾ?
ਚਲੋ ਠੀਕ ਆ।
ਆਹੋ।
ਲੈ, ਨੂਰ ਨੂੰ ਵੇਲਾ ਕਿੰਨੀ ਭੁੱਖ ਲੱਗੀ ਆ। ਹੁਣ ਮਾੜਾ ਜਿਹਾ ਮੰਮਾ ਨੇ ਨਾਂ ਲਿਆ ਨਾ ਪਰੌਂਠੀ ਦਾ ਤੇ ਉੱਥੇ ਬਹਿ ਗਈ ਆ। ਉਦਾਂ ਦੀ ਚਾਚੀ ਮੇਰੇ ਲਾਗੇ ਆਣ ਕੇ ਬਹਿ ਜਾ, ਮੈਨੂੰ ਇੱਧਰ ਬਾਲ ਕੇ ਆਪ ਉੱਧਰ ਟੀਵੀ ਵੇਖਣ ਲੱਗ ਪਈ ਆ। ਚੱਲ ਕੋਈ ਨੀ, ਇੱਥੇ ਬਹਿ ਜਾਂਦੀ ਆ ਘੜੀ।